ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਕਹਾਣੀ ਦੇ ਨਾਲ। ਬਚਪਨ ਤੋਂ ਇੱਕ ਗੱਲ ਆਪਣੇ ਬਜ਼ੁਰਗਾਂ ਤੋਂ ਸੁਣੀ ਸੀ ਕਿ ਮਾਪੇ ਕਮਾਪੇ ਨਹੀਂ ਹੁੰਦੇ, ਪੁੱਤ ਕਪੁੱਤ ਹੋ ਜਾਂਦੇ ਹਨ। ਇਹ ਤਾਂ ਸੁਣਿਆ ਵੀ ਸੀ ਤੇ ਦੇਖਿਆ ਵੀ ਸੀ, ਪਰ ਕੋਈ ਪੁੱਤਰ ਇਸ ਹੱਦ ਤੱਕ ਗਿਰ ਜਾਵੇਗਾ ਇਹ ਕਿਸੇ ਨੇ ਨਹੀਂ ਸੋਚਿਆ ਸੀ। ਜਦੋਂ ਅਜਿਹੀਆਂ ਘਟਨਾਵਾਂ ਨੂੰ ਅਸੀਂ ਕੰਨਾਂ ਨਾਲ ਸੁਣਦੇ, ਅੱਖਾਂ ਨਾਲ ਦੇਖਦੇ ਹਾਂ ਜਾਂ ਫਿਰ ਆਪਣੇ ਗਲੀ ਮੁਹੱਲੇ ਜਾਂ ਰਿਸ਼ਤੇਦਾਰੀ ਵਿੱਚ ਅੱਖੀਂ ਦੇਖੇ ਇਨਸਾਨਾਂ ਦੁਆਰਾ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਫਿਰ ਦਿਲ ਦਹਿਲ ਜਾਂਦਾ ਹੈ ਕਿ ਕੋਈ ਇੰਨਾ ਵੀ ਜ਼ਾਲਮ ਇਨਸਾਨ ਜਾਂ ਘਟੀਆ ਇਨਸਾਨ ਕਿਵੇਂ ਹੋ ਸਕਦਾ ਹੈ। ਅਜਿਹੀ ਅੱਖੀਂ ਦੇਖੀ ਇੱਕ ਘਟਨਾ ਨੂੰ ਦੱਸਣ ਜਾ ਰਹੀ ਹਾਂ। ਗੁਰਦੀਪ ਸਿੰਘ ਜੋ ਸਾਡਾ ਗੁਆਂਢੀ ਸੀ, ਅਸੀਂ ਉਸ ਨੂੰ ਹਮੇਸ਼ਾ ਚਾਚਾ ਜੀ ਕਿਹਾ ਕਰਦੇ ਸੀ। ਉਹਨਾਂ ਦਾ ਸੁਭਾਅ ਬਹੁਤ ਚੰਗਾ ਸੀ ਅਤੇ ਨੇਕ ਦਿਲ ਇਨਸਾਨ ਸਨ। ਸਾਨੂੰ ਉਹਨਾਂ ਦਾ ਸੁਭਾਅ ਬਹੁਤ ਪਸੰਦ ਸੀ। ਚਾਚਾ ਗੁਰਦੀਪ ਵੀ ਸਾਡੇ ਨਾਲ ਬਹੁਤ ਜ਼ਿਆਦਾ ਲਾਡ ਪਿਆਰ ਕਰਦੇ ਸੀ। ਚਾਚੀ ਸਰਜੀਤ ਕੌਰ ਦਾ ਵੀ ਸੁਭਾਅ ਚਾਚੇ ਗੁਰਦੀਪ ਵਾਂਗ ਬਹੁਤ ਵਧੀਆ ਸੀ। ਦਾਦਾ ਜੀ ਹੁਣੀ ਦੱਸਦੇ ਸੀ, ਗੁਰਦੀਪ ਸਿੰਘ ਦੇ ਪਿਤਾ ਕਰਨੈਲ ਸਿੰਘ ਹੁਣਾਂ ਕੋਲ ਜ਼ਮੀਨ ਤਾਂ ਸੀ, ਪਰ ਬਰਾਨੇ ਏਰੀਏ ਦੀ ਜ਼ਮੀਨ ਹੋਣ ਕਰਕੇ ਉਸ ਵਿੱਚ ਕੋਈ ਫਸਲ ਨਹੀਂ ਹੁੰਦੀ ਸੀ। ਇਸ ਕਰਕੇ ਇਹਨਾਂ ਦੀ ਆਰਥਿਕ ਹਾਲਤ ਕਾਫੀ ਮੰਦੀ ਹੁੰਦੀ ਸੀ। ਦਾਦਾ ਜੀ ਹੁਣੀ ਦੱਸਦੇ ਸੀ ਕਿ ਗੁਰਦੀਪ ਸਿੰਘ ਦੇ ਨਾਨਕੇ ਘਰੋਂ ਆਰਥਿਕ ਪੱਖੋਂ ਕਾਫੀ ਚੰਗੇ ਸੀ ਅਤੇ ਉਹ ਆਪਣੀ ਭੈਣ ਅਤੇ ਆਪਣੇ ਦੋਹਤੇ ਦਾ ਬਹੁਤ ਮੋਹ ਕਰਦੇ ਸੀ। ਗੁਰਦੀਪ ਸਿੰਘ ਹੁਣੀ ਦੋ ਭੈਣ ਭਰਾ ਸੀ ਅਤੇ ਨਾਲੇ ਆਰਥਿਕ ਪੱਖੋਂ ਘਰ ਦੇ ਹਾਲਾਤ ਵੀ ਚੰਗੇ ਨਹੀਂ ਸਨ। ਇਸ ਕਰਕੇ ਗੁਰਦੀਪ ਅਤੇ ਉਸਦੀ ਮਾਂ ਜ਼ਿਆਦਾਤਰ ਗੁਰਦੀਪ ਦੇ ਨਾਨਕਿਆਂ 'ਤੇ ਰਹਿੰਦੇ ਸਨ ਅਤੇ ਨਾਨਕਿਆਂ 'ਤੇ ਹੀ ਗੁਰਦੀਪ ਪਲਿਆ ਅਤੇ ਮਾੜਾ ਮੋਟਾ ਪੜ੍ਹਿਆ ਲਿਖਿਆ। ਇੱਥੇ ਤਾਂ ਅੰਤਾਂ ਦੀ ਗਰੀਬੀ ਸੀ ਅਤੇ ਨਾਨਕਿਆਂ 'ਤੇ ਹੀ ਜ਼ਿਆਦਾਤਰ ਰਿਹਾ ਕਰਦਾ ਸੀ। ਫਿਰ ਜਦੋਂ ਗੁਰਦੀਪ ਥੋੜ੍ਹਾ ਜਿਹਾ ਵੱਡਾ ਹੋਇਆ, ਖੁਦ ਘਰ ਬਾਹਰ ਦਾ ਥੋੜ੍ਹਾ ਬਹੁਤਾ ਕੰਮ ਕਰਨ ਯੋਗ ਹੋ ਜੋਗਾ ਹੋਇਆ, ਫਿਰ ਗੁਰਦੀਪ ਦੀ ਮਾਂ ਗੁਰਦੀਪ ਨੂੰ ਇੱਥੇ ਆਪਣੇ ਪਿੰਡ ਲੈ ਆਈ। ਗੁਰਦੀਪ ਸ਼ੁਰੂ ਤੋਂ ਹੀ ਬਹੁਤ ਹਿੰਮਤੀ ਸੀ। ਗੁਰਦੀਪ ਕੋਈ ਪੰਦਰਾਂ ਸੋਲਾਂ ਸਾਲ ਦਾ ਸੀ ਜਦੋਂ ਨਾਨਕਿਆਂ ਤੋਂ ਇੱਥੇ ਆਪਣੇ ਪਿੰਡ ਆ ਗਿਆ। ਉਹ ਸਵੇਰੇ ਸਵੇਰੇ ਪਹਿਲਾਂ ਦੁੱਧ ਢੋਣ ਦਾ ਕੰਮ ਕਰਦਾ। ਉਸ ਵਕਤ ਜ਼ਿਆਦਾਤਰ ਦੁੱਧ ਢੋਣ ਦਾ ਕੰਮ ਮੋਟਰਸਾਈਕਲ ਤੇ ਕਰਦੇ ਸੀ। ਪਰ ਗੁਰਦੀਪ ਦੇ ਘਰ ਦੀ ਆਰਥ ਆਰਥਿਕ ਹਾਲਤ ਚੰਗੀ ਨਹੀਂ ਸੀ, ਇਸ ਕਰਕੇ ਉਹ ਦੁੱਧ ਸਾਈਕਲ 'ਤੇ ਸ਼ਹਿਰ ਢੋਂਦਾ ਸੀ। ਨਾ ਤਾਂ ਮੋਟਰਸਾਈਕਲ ਲੈਣ ਦੀ ਹੈਸੀਅਤ ਸੀ, ਉੱਤੋਂ ਹਰ ਰੋਜ਼ ਤੇਲ ਦਾ ਖਰਚਾ ਹੁੰਦਾ। ਇਸ ਤਰ੍ਹਾਂ ਨਾਲੇ ਦੁੱਧ ਦੇ ਵਿੱਚੋਂ ਕੁਝ ਪੈਸੇ ਮੁਨਾਫਾ ਹੋ ਜਾਂਦਾ, ਕੁਝ ਤੇਲ ਖਰਚ ਬਚਾ ਲੈਂਦਾ। ਇਸ ਤਰ੍ਹਾਂ ਘਰ ਦਾ ਗੁਜ਼ਾਰਾ ਵਧੀਆ ਹੋ ਜਾਂਦਾ। ਸਵੇਰੇ ਤੜਕੇ ਉੱਠ ਕੇ ਗੁਰਦੀਪ ਸਿੰਘ ਪਸ਼ੂਆਂ ਨੂੰ ਪੱਠੇ ਪਾ ਕੇ ਫਿਰ ਦੁੱਧ ਢੋਣ ਦਾ ਕੰਮ ਕਰਦਾ। ਉੱਥੋਂ ਆ ਕੇ ਉਹ ਖੇਤ ਦਾ ਕੋਈ ਕੰਮ ਹੁੰਦਾ ਉਸ ਨੂੰ ਕਰ ਲੈਂਦਾ, ਨਾਲੇ ਮੱਝਾਂ ਨੂੰ ਚਰਾ ਲਿਆਉਂਦਾ ਤਾਂ ਜੋ ਪੱਠਿਆਂ ਦਾ ਬਚਾਅ ਹੋ ਸਕੇ। ਬਾਹਰੋਂ ਮੱਝਾਂ ਚਰ ਲੈਂਦੀਆਂ। ਇਸ ਤਰ੍ਹਾਂ ਉਹ ਬਹੁਤ ਕਿਰਤ ਤੇ ਮਿਹਨਤ ਕਰਦਾ। ਉਹਨਾਂ ਦੇ ਬਾਹਰ ਖੇਤਾਂ ਵਿੱਚ ਵਾਹੀਯੋਗ ਜ਼ਮੀਨ ਬਹੁਤ ਘੱਟ ਸੀ। ਉਸਨੇ ਬਹੁਤ ਮਿਹਨਤ ਕਰਕੇ ਵਾਹੀਯੋਗ ਜ਼ਮੀਨ ਬਣਾਈ ਅਤੇ ਉਸਦੀ ਪਤਨੀ ਨੇ ਵੀ ਉਸਦੀ ਮਿਹਨਤ ਵਿੱਚ ਉਸਦਾ ਬਹੁਤ ਸਾਥ ਦਿੱਤਾ। ਉਸਨੇ ਇਸ ਤੋਂ ਇਲਾਵਾ ਵੀ ਹੋਰ ਬਹੁਤ ਕੰਮ ਕੀਤੇ। ਉਹ ਸ਼ੈਲਰਾਂ ਵਿੱਚ ਰਾਤ ਨੂੰ ਚੌਂਕੀਦਾਰੀ ਦਾ ਕੰਮ ਕਰਦਾ। ਇਸ ਤੋਂ ਇਲਾਵਾ ਵੀ ਉਸਨੂੰ ਅਗਰ ਕੋਈ ਵਿਹਲ ਮਿਲਦੀ, ਕੋਈ ਵੀ ਕੰਮ ਮਿਲਦਾ, ਉਹ ਉਸਨੂੰ ਝੱਟ ਕਰਨ ਲਈ ਤਿਆਰ ਹੋ ਜਾਂਦਾ। ਫਿਰ ਗੁਰਦੀਪ ਸਿੰਘ ਦਾ ਉਸਦੇ ਮਾਂ ਪਿਓ ਨੇ ਸਰਜੀਤ ਕੌਰ ਨਾਲ ਵਿਆਹ ਕਰ ਦਿੱਤਾ। ਉਹਨਾਂ ਦੇ ਘਰ ਦੋ ਧੀਆਂ ਤੋਂ ਬਾਅਦ ਇੱਕ ਪੁੱਤਰ ਨੇ ਜਨਮ ਲਿਆ। ਘਰ ਵਿੱਚ ਪੁੱਤਰ ਦੇ ਜਨਮ ਨਾਲ ਗੁਰਦੀਪ ਸਿੰਘ ਦਾ ਮਾਂ ਪਿਓ ਬਹੁਤ ਖੁਸ਼ ਸੀ। ਤਿੰਨੇ ਪੋਤੇ ਪੋਤੀਆਂ ਦਾਦੇ ਦਾਦੀ ਨੂੰ ਬਹੁਤ ਪਿਆਰੇ ਸੀ। ਘਰ ਦੇ ਵਿੱਚ ਆਰਥਿਕ ਹਾਲਤ ਤੰਗ ਸੀ, ਪਰ ਗੁਰਦੀਪ ਸਿੰਘ ਨੇ ਪੂਰੀ ਮਿਹਨਤ ਤੇ ਕਿਰਤ ਨਾਲ ਘਰ ਵੀ ਬਣਾਇਆ, ਬੱਚਿਆਂ ਨੂੰ ਪੜ੍ਹਾਇਆ ਲਿਖਾਇਆ। ਉਹ ਆਪਣੇ ਬੱਚਿਆਂ ਲਈ ਤਾਂ ਨਵੇਂ ਕੱਪੜੇ, ਸੂਟ ਬੂਟ ਸਭ ਲਿਆਉਂਦੇ, ਖੁਦ ਪਾਟੇ ਪੁਰਾਣੇ ਕੱਪੜਿਆਂ ਨੂੰ ਫਿਰ ਸਿਉਂ ਕੇ ਦੁਬਾਰਾ ਪਾ ਲੈਂਦੇ, ਜੁੱਤੀਆਂ ਨੂੰ ਗੰਢਾ ਕੇ ਫਿਰ ਪਾ ਲੈਂਦੇ, ਪਰ ਆਪਣੇ ਬੱਚਿਆਂ ਨੂੰ ਕਦੇ ਵੀ ਨਾ ਮਾੜਾ ਕੁਝ ਲਿਆ ਕੇ ਦਿੰਦੇ। ਉਹ ਆਪ ਖੁਦ ਬਹੁਤ ਘੱਟ ਪੜ੍ਹਿਆ ਲਿਖਿਆ ਸੀ, ਇਸ ਕਰਕੇ ਉਹ ਉਸ ਦੀ ਸੋਚ ਸੀ ਕਿ ਜੇਕਰ ਮੈਂ ਪੜ੍ਹਿਆ ਲਿਖਿਆ ਹੁੰਦਾ ਤਾਂ ਮੈਂ ਕੋਈ ਸਰਕਾਰੀ ਨੌਕਰੀ ਕਰਦਾ। ਘੱਟ ਪੜ੍ਹਿਆ ਲਿਖਿਆ ਹੋਣ ਕਰਕੇ ਸਾਰੀ ਜ਼ਿੰਦਗੀ ਮੇਰੀ ਤਾਂ ਮੱਝਾਂ ਦਾ ਗੋਹਾ ਹੂੰਝਦੇ, ਦੁੱਧ ਢੋਂਦੇ ਅਤੇ ਖੇਤਾਂ ਵਿੱਚ ਕੰਮ ਕਰਦੇ ਦੀ ਲੰਘ ਗਈ। ਉਸਨੇ ਸੋਚਿਆ, ਮੈਂ ਆਪਣੇ ਪੁੱਤਰ ਨੂੰ ਬਹੁਤ ਪੜ੍ਹਾਵਾਂ ਲਿਖਾਵਾਂਗਾ, ਇਹ ਕੋਈ ਸਰਕਾਰੀ ਨੌਕਰੀ 'ਤੇ ਲੱਗ ਜਾਵੇਗਾ। ਉਸਨੇ ਬਹੁਤ ਜ਼ਿਆਦਾ ਮਿਹਨਤ ਅਤੇ ਕਿਰਤ ਕਰਕੇ ਘਰ ਬਣਾਇਆ, ਜ਼ਮੀਨ ਜਾਇਦਾਦ ਬਣਾਈ। ਗੁਰਦੀਪ ਸਿੰਘ ਦੇ ਘਰ ਦੋ ਧੀਆਂ ਤੋਂ ਬਾਅਦ ਪੁੱਤਰ ਕਾਫੀ ਦੇਰ ਬਾਅਦ ਹੋਇਆ ਸੀ। ਪੁੱਤਰ ਦਾ ਨਾਮ ਜੀਵਨ ਸਿੰਘ ਰੱਖਿਆ ਗਿਆ। ਪੁੱਤਰ ਦੇ ਕਾਫੀ ਦੇਰ ਬਾਅਦ ਹੋਣ ਕਰਕੇ ਗੁਰਦੀਪ ਸਿੰਘ ਅਤੇ ਉਸ ਦੀ ਪਤਨੀ ਆਪਣੇ ਪੁੱਤਰ ਨਾਲ ਲਗਾਅ ਬਹੁਤ ਜ਼ਿਆਦਾ ਸੀ। ਉਹ ਆਪਣੇ ਪੁੱਤਰ ਨੂੰ ਬਹੁਤ ਜ਼ਿਆਦਾ ਲਾਡ ਲਡਾਉਂਦੇ। ਇੱਕ ਦਿਨ ਦਸੰਬਰ ਦਾ ਮਹੀਨਾ ਸੀ, ਬਹੁਤ ਠੰਢ ਅਤੇ ਧੁੰਦ ਸੀ। ਦਸੰ ਜੀਵਨ ਸਿੰਘ ਨੂੰ ਬਹੁਤ ਜ਼ਿਆਦਾ ਬੁਖਾਰ ਚੜ੍ਹ ਗਿਆ। ਉਸ ਦੀ ਮਾਂ ਦੋ ਤਿੰਨ ਵਾਰ ਦਵਾਈਆਂ ਦੇ ਦਿੱਤੀਆਂ, ਪਰ ਉਸ ਦਾ ਬੁਖਾਰ ਨਾ ਉਤਰਿਆ। ਘਰ ਵਿੱਚ ਕੋਈ ਮੋਟਰਸਾਈਕਲ ਨਹੀਂ ਸੀ ਅਤੇ ਰਾਤ ਨੂੰ ਬੱਸ ਦੀ ਸੁਵਿਧਾ ਵੀ ਨਹੀਂ ਸੀ।
ਸਾਰੇ ਦਿਨ ਦਾ ਥੱਕਿਆ ਹੋਇਆ ਗੁਰਦੀਪ ਸਿੰਘ ਰਾਤ ਨੂੰ ਘਰ ਆਉਂਦਾ। ਉਸ ਨੂੰ ਪਤਾ ਲੱਗਾ ਉਸਦੇ ਪੁੱਤਰ ਨੂੰ ਬੁਖਾਰ ਹੈ, ਤਾਂ ਉਸਨੇ ਬਿਨਾਂ ਰੋਟੀ ਪਾਣੀ ਖਾਧੇ ਹੀ ਆਪਣੀ ਪਤਨੀ ਨੂੰ ਕਹਿੰਦਾ, ਚਲੋ ਆਪਾਂ ਇਸ ਨੂੰ ਸ਼ਹਿਰ ਲੈ ਜਾਂਦੇ ਹਾਂ, ਕਿਸੇ ਵਧੀਆ ਹਸਪਤਾਲ ਵਿੱਚ, ਕਿਸੇ ਵਧੀਆ ਡਾਕਟਰ ਕੋਲ। ਇਸ ਤਰ੍ਹਾਂ ਉਹ ਦੋਵੇਂ ਰਾਤ ਨੂੰ ਪੈਦਲ ਤੁਰਦੇ ਹੋਏ ਉਸ ਨੂੰ ਇੱਕ ਹਸਪਤਾਲ ਲੈ ਜਾਂਦੇ। ਇਸ ਤਰ੍ਹਾਂ ਗੁਰਦੀਪ ਸਿੰਘ ਤੇ ਉਸ ਦੀ ਪਤਨੀ ਦਾ ਆਪਣੇ ਪੁੱਤਰ ਨਾਲ ਬਹੁਤ ਜ਼ਿਆਦਾ ਮੋਹ ਸੀ। ਘਰ ਵਿੱਚ ਭਾਵੇਂ ਜਿੰਨੀ ਮਰਜ਼ੀ ਤੰਗੀ ਵੀ ਹੁੰਦੀ, ਪਰ ਉਹ ਜੀਵਨ ਸਿੰਘ ਜੋ ਕੁਝ ਵੀ ਮੰਗਦਾ ਉਸ ਨੂੰ ਲਿਆ ਕੇ ਦਿੰਦੇ। ਥੋੜ੍ਹਾ ਜਿਹਾ ਵੱਡਾ ਹੋਇਆ, ਉਸ ਨੂੰ ਪੜ੍ਹਾਇਆ ਲਿਖਾਇਆ। ਉਸ ਦੇ ਵਿਆਹ ਤੋਂ ਪਹਿਲਾਂ ਹੀ ਗੁਰਦੀਪ ਸਿੰਘ ਨੇ ਉਸ ਨੂੰ ਬੜਾ ਸੋਹਣਾ ਘਰ ਬਣਾ ਕੇ ਦਿੱਤਾ, ਜ਼ਮੀਨ ਜਾਇਦਾਦ ਬਣਾ ਦਿੱਤੀ, ਪੜ੍ਹਾ ਲਿਖਾ ਕੇ ਖੁਦ ਕਮਾਉਣ ਯੋਗ ਬਣਾ ਦਿੱਤਾ। ਉਸਨੇ ਆਪਣੇ ਧੀਆਂ ਦੇ ਵਿਆਹ ਵੀ ਮਾੜੇ ਚੰਗੇ ਕੀਤੇ। ਹੁਣ ਜੀਵਨ ਸਿੰਘ ਵੱਡਾ ਹੋ ਗਿਆ, ਉਸ ਦਾ ਵਿਆਹ ਕਰ ਦਿੱਤਾ ਗਿਆ। ਗੁਰਦੀਪ ਸਿੰਘ ਨੇ ਆਪਣੇ ਪੁੱਤਰ ਨੂੰ ਆਪਣੇ ਵੱਲੋਂ ਤਾਂ ਚੰਗੀ ਸੋਚ, ਚੰਗੀ ਜ਼ਿੰਦਗੀ ਦੇਣ ਬਾਰੇ ਸੋਚਿਆ, ਪਰ ਉਸਦੇ ਪੁੱਤਰ ਨੇ ਆਪਣੇ ਪਿਓ ਵੱਲੋਂ ਦਿੱਤੀ ਖੁੱਲ੍ਹ ਦਾ ਬਹੁਤ ਨਜਾਇਜ਼ ਫਾਇਦਾ ਚੁੱਕਿਆ। ਗੁਰਦੀਪ ਸਿੰਘ ਦਾ ਪੁੱਤਰ ਜੀਵਨ ਸਿੰਘ ਜਿਵੇਂ ਜਿਵੇਂ ਵੱਡਾ ਹੁੰਦਾ ਗਿਆ ਤਾਂ ਉਹ ਗਲਤ ਸੰਗਤ ਵਿੱਚ ਪੈ ਗਿਆ। ਉਹ ਸਕੂਲ ਤੋਂ ਕਾਲਜ ਵਿੱਚ ਪੜ੍ਹਨ ਲੱਗ ਗਿਆ ਅਤੇ ਗਲਤ ਸੰਗਤ ਵਿੱਚ ਪੈ ਗਿਆ। ਉਹ ਨਸ਼ੇ ਕਰਨ ਲੱਗ ਗਿਆ। ਉਹ ਖੁਦ ਨੂੰ ਇੱਕ ਗੈਂਗਸਟਰ ਸਮਝਣ ਲੱਗ ਗਿਆ। ਉਸ ਦੀ ਦੋਸਤੀ ਵੀ ਗੈਂਗਸਟਰ ਬੰਦਿਆਂ ਨਾਲ ਹੋ ਗਈ। ਉਹ ਮਾਂ ਪਿਓ ਲਈ ਤਾਂ ਕਾਲਜ ਪੜ੍ਹਨ ਲਈ ਜਾਂਦਾ ਸੀ, ਪਰ ਉੱਥੇ ਉਹ ਗਲਤ ਸੰਗਤ ਵਿੱਚ ਪੈ ਜਾਂਦਾ, ਗਲਤ ਕੰਮ ਕਰਦਾ। ਉਸ ਦੀ ਰੁਚੀ ਵੀ ਗੈਂਗਸਟਰਾਂ ਵਾਲੇ ਕੰਮਾਂ ਵਿੱਚ ਹੋ ਗਈ। ਹੁਣ ਉਸ ਦੀ ਕਾਲਜ ਦੀ ਪੜ੍ਹਾਈ ਪੂਰੀ ਹੋ ਚੁੱਕੀ ਸੀ। ਘਰ ਦੇ ਸਭ ਸ ਕਹਿੰਦੇ ਕਿ ਹੁਣ ਤੇਰੀ ਕਾਲਜ ਦੀ ਪੜ੍ਹਾਈ ਪੂਰੀ ਹੋ ਗਈ, ਹੁਣ ਤੈਨੂੰ ਕੀ ਕਰਨਾ ਹੈ? ਉਸਨੇ ਘਰੇ ਸਭ ਨੂੰ ਝੂਠ ਬੋਲਿਆ ਕਿ ਮੈਨੂੰ ਯੂਨੀਵਰਸਿਟੀ ਵੱਲੋਂ, ਕੰਪਨੀ ਵੱਲੋਂ ਸਿਲੈਕਟ ਕਰ ਲਿਆ ਗਿਆ ਹੈ ਅਤੇ ਮੈਨੂੰ ਪ੍ਰਾਈਵੇਟ ਕੰਪਨੀ ਵਿੱਚ ਜੋਬ ਮਿਲ ਗਈ। ਪਰ ਅਸਲ ਵਿੱਚ ਉਹ ਗੈਂਗਸਟਰਾਂ ਦੀ ਜੁੰਡਲੀ ਵਿੱਚ ਰਲ ਕੇ ਫਿਰੌਤੀਆਂ ਲੈਂਦਾ, ਕਿਡਨੈਪ ਕਰਦਾ, ਕਤਲ ਕਰਦਾ, ਅਜਿਹੇ ਕੰਮ ਕਰਨ ਲੱਗ ਪਿਆ। ਉਹ ਸੱਟੇਬਾਜ਼ੀਆਂ ਲਾਉਂਦਾ ਅਤੇ ਪੈਸਾ ਕਮਾਉਂਦਾ ਅਤੇ ਘਰ ਵੀ ਲਿਆ ਕੇ ਦਿੰਦਾ। ਘਰਦਿਆਂ ਨੂੰ ਇਹੀ ਲੱਗਦਾ ਕਿ ਇਹ ਜੋਬ ਕਰਦਾ ਹੈ, ਇਸ ਲਈ ਉਸਦੀ ਤਨਖਾਹ ਹੈ। ਉਸਦਾ ਪਿਤਾ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਸੀ, ਸਿੱਧਾ ਸਾਦਾ ਇਨਸਾਨ ਸੀ। ਉਹ ਆਪਣੇ ਪੁੱਤਰ ਦੀ ਸੋਚ ਅਤੇ ਨਜ਼ਰੀਏ ਨੂੰ ਨਾ ਪਛਾਣ ਸਕਿਆ। ਹੋ ਸਕਦਾ ਘਰ ਵਿੱਚ ਇਸ ਮਾਮਲੇ 'ਤੇ ਕਦੇ ਗੱਲਬਾਤ ਵੀ ਹੁੰਦੀ ਹੋਵੇ, ਬਹਿਸ ਵੀ ਹੁੰਦੀ ਹੋਵੇ, ਪਰ ਕਈ ਵਾਰ ਮਾਂ-ਬਾਪ ਬੱਚਿਆਂ ਦੀਆਂ ਗਲਤੀਆਂ 'ਤੇ ਪਰਦੇ ਵੀ ਪਾ ਜਾਂਦੇ ਹਨ। ਉਹਨਾਂ ਦੇ ਘਰ ਦੇ ਅੰਦਰੂਨੀ ਮਾਮਲਿਆਂ ਬਾਰੇ ਤਾਂ ਮੈਨੂੰ ਬਾਹਲਾ ਪਤਾ ਨਹੀਂ ਹੈ, ਪਰ ਇਹ ਸਭ ਜਾਣਦੇ ਕਿ ਗੁਰਦੀਪ ਸਿੰਘ ਆਪਣੇ ਪੁੱਤਰ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਹੁਣ ਗੁਰਦੀਪ ਸਿੰਘ ਦਾ ਪੁੱਤਰ ਸੱਟੇਬਾਜ਼ੀ ਵਿੱਚ ਮੋਟਾ ਪੈਸਾ ਲਾਉਣ ਲੱਗ ਪਿਆ। ਇਸ ਰਾਹ ਵਿੱਚ ਉਹ ਜਿੱਤਦਾ ਗਿਆ, ਪੈਸਾ ਕਮਾਉਂਦਾ ਗਿਆ। ਦਿਨਾਂ ਵਿੱਚ ਹੀ ਉਸ ਦਾ ਪੈਸਾ ਦੁੱਗਣੇ ਤੋਂ ਤਿੱਗਣਾ, ਤਿੱਗਣੇ ਤੋਂ ਚੌਗਣਾ, ਇਸ ਤਰ੍ਹਾਂ ਵੱਧਦਾ ਗਿਆ। ਹੁਣ ਰਿਸਕ ਉਠਾਉਂਦੇ ਹੋਏ ਗੁਰਦੀਪ ਸਿੰਘ ਦੇ ਤੇ ਉਸਦੇ ਪੁੱਤਰ ਜੀਵਨ ਸਿੰਘ ਨੇ ਬਹੁਤ ਮੋਟਾ ਪੈਸਾ ਕਮਾਉਣ ਦੀ ਲਾਲਸਾ ਨਾਲ ਬਹੁਤ ਵੱਡੀ ਰਕਮ ਉਸਨੇ ਸੱਟੇ 'ਤੇ ਲਗਾ ਦਿੱਤੀ। ਰਕਮ ਬਹੁਤ ਜ਼ਿਆਦਾ ਵੱਡੀ ਹੋਣ ਕਰਕੇ ਰਿਸਕ ਵੀ ਬਹੁਤ ਵੱਡਾ ਸੀ। ਦੂਸਰੇ ਪਾਸੇ ਗੁਰਦੀਪ ਸਿੰਘ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਜ਼ਮੀਨ ਜਾਇਦਾਦ ਬਣਾਈ, ਜਿਸ ਕਾਰਨ ਹੁਣ ਘਰ ਦੀ ਆਰਥਿਕ ਹਾਲਤ ਵਧੀਆ ਸੀ। ਗੁਰਦੀਪ ਸਿੰਘ ਹਰ ਸਾਲ ਇੱਕ ਦੋ ਕਿੱਲੇ ਜ਼ਮੀਨ ਖਰੀਦਦਾ ਹੁੰਦਾ ਸੀ। ਇਸ ਵਾਰ ਵੀ ਉਸਨੇ ਦੋ ਕਿੱਲੇ ਜ਼ਮੀਨ ਖਰੀਦਣੀ ਸੀ। ਬਿਆਨਾ ਹੋਇਆ ਹੋਇਆ ਸੀ, ਰਜਿਸਟਰੀ ਹੋਣੀ ਸੀ। ਇਸ ਲਈ ਘਰ ਵਿੱਚ ਉਸ ਨੇ ਨੱਬੇ ਲੱਖ ਰੁਪਇਆ ਲਿਆਂਦਾ ਹੋਇਆ ਸੀ। ਇਸ ਦਾ ਪਤਾ ਜੀਵਨ ਸਿੰਘ ਨੂੰ ਵੀ ਸੀ। ਜੀਵਨ ਸਿੰਘ ਹੁਣ ਸੱਟੇਬਾਜ਼ੀ 'ਤੇ ਮੋਟਾ ਪੈਸਾ ਲਾਇਆ ਹੋਇਆ ਸੀ। ਜੀਵਨ ਸਿੰਘ ਉਹ ਰਕਮ ਹਾਰ ਗਿਆ। ਜੀਵਨ ਸਿੰਘ ਆਪਣੇ ਪਿਤਾ ਤੋਂ ਉਹ ਨੱਬੇ ਲੱਖ ਰੁਪਏ ਦੀ ਮੰਗ ਕਰਦਾ। ਹੁਣ ਗੁਰਦੀਪ ਸਿੰਘ ਨੂੰ ਵੀ ਆਪਣੇ ਪੁੱਤਰ ਦੀਆਂ ਕਰਤੂਤ ਕਰਤੂਤਾਂ ਦਾ ਥੋੜ੍ਹਾ ਥੋੜ੍ਹਾ ਅੰਦਾਜ਼ਾ ਤਾਂ ਸੀ ਕਿ ਇਹ ਗਲਤ ਰਸਤੇ ਵਿੱਚ ਪੈ ਗਿਆ, ਗਲਤ ਸੰਗਤ ਵਿੱਚ ਪੈ ਗਿਆ ਹੈ, ਪਰ ਉਸ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਕਿ ਉਸ ਦਾ ਪੁੱਤਰ ਇਸ ਹੱਦ ਤੱਕ ਗਲਤ ਸੰਗਤ ਵਿੱਚ ਪੈ ਗਿਆ ਹੈ ਤੇ ਉਸ ਦੀ ਜ਼ਿੰਦਗੀ ਦਾ ਬੇੜਾ ਗਰਕ ਹੋ ਚੁੱਕਾ ਹੈ। ਗੁਰਦੀਪ ਸਿੰਘ ਨੇ ਆਪਣੇ ਪੁੱਤਰ ਨੂੰ ਉਹ ਪੈਸੇ ਦੇਣ ਤੋਂ ਮਨ੍ਹਾ ਕਰ ਦਿੱਤਾ। ਕਣਕ ਦੀ ਫਸਲ ਖੇਤ ਵਿੱਚ ਬੀਜੀ ਹੋਈ ਸੀ। ਦਸੰਬਰ ਦਾ ਮਹੀਨਾ ਸੀ। ਬਹੁਤ ਜ਼ਿਆਦਾ ਠੰਡ ਹੋਣ ਕਾਰਨ ਧੁੰਦ ਵੀ ਬਹੁਤ ਜ਼ਿਆਦਾ ਸੀ। ਕਣਕ ਨੂੰ ਪਾਣੀ ਲੱਗਣਾ ਸੀ ਤੇ ਰਾਤ ਨੂੰ ਲਾਈਟ ਆਉਣ ਕਰਕੇ ਗੁਰਦੀਪ ਸਿੰਘ ਨੇ ਕਣਕ ਦੀ ਫਸਲ ਨੂੰ ਰਾਤ ਨੂੰ ਪਾਣੀ ਲਾਉਣਾ ਸੀ। ਜਦੋਂ ਰਾਤ ਦੇ ਦਸ ਵਜੇ ਗੁਰਦੀਪ ਸਿੰਘ ਕਣਕ ਨੂੰ ਪਾਣੀ ਲਾਉਣ ਲਈ ਘਰੋਂ ਜਾਣ ਲੱਗਾ ਤਾਂ ਜੀਵਨ ਸਿੰਘ ਆਪਣੇ ਪਿਤਾ ਨੂੰ ਕਹਿੰਦਾ ਕਿ ਪਾਪਾ ਪਾਪਾ ਜੀ, ਤੁਸੀਂ ਇਕੱਲੇ ਨਾ ਜਾਓ, ਬਹੁਤ ਹਨੇਰਾ ਏ, ਠੰਡ ਵੀ ਬਹੁਤ ਜ਼ਿਆਦਾ ਏ, ਮੈਂ ਤੁਹਾਡੇ ਨਾਲ ਜਾਵਾਂਗਾ। ਇਸ ਤਰ੍ਹਾਂ ਜੀਵਨ ਆਪਣੇ ਪਾਪੇ ਨਾਲ ਗੁਰਦੀਪ ਸਿੰਘ ਨਾਲ ਰਾਤ ਨੂੰ ਖੇਤ ਚਲਿਆ ਗਿਆ। ਜੀਵਨ ਨੇ ਆਪਣੇ ਦਿਮਾਗ ਵਿੱਚ ਇਸ ਪਾਪ ਦੀ ਵਿਉਂਤ ਦਾ ਵਿਉਂਤ ਤਾਂ ਪਹਿਲਾਂ ਹੀ ਬਣਾਈ ਹੋਈ ਸੀ, ਬਸ ਉਹ ਇਸ ਵਿਉਂਤ ਨੂੰ ਅੰਜਾਮ ਦੇ ਰਿਹਾ ਸੀ। ਉਹ ਰਾਤ ਨੂੰ ਦੋਵੇਂ ਪਿਓ ਪੁੱਤ ਮੋਟਰਸਾਈਕਲ 'ਤੇ ਪਾਣੀ ਲਾਉਣ ਲਈ ਖੇਤ ਚਲੇ ਗਏ। ਜੀਵਨ ਸਿਹਤ ਪੱਖੋਂ ਬਹੁਤ ਵਧੀਆ ਹੱਟਾ ਕੱਟਾ ਜਵਾਨ ਸੀ। ਉਸ ਦਾ ਪਿਤਾ ਉਮਰ ਦੇ ਹਿਸਾਬ ਨਾਲ ਹੁਣ ਬਜ਼ੁਰਗ ਹੋ ਚੁੱਕਾ ਸੀ, ਸਰੀਰ ਵਿੱਚੋਂ ਬਲ ਵੀ ਘੱਟ ਚੁੱਕਾ ਸੀ। ਜੀਵਨ ਆਪਣੇ ਪਾਪਾ ਨੂੰ ਕਹਿੰਦਾ, ਪਾਪਾ, ਮੈਂ ਬੈਟਰੀ ਫੜਦਾ ਹਾਂ, ਤੁਸੀਂ ਕਹੀ ਨਾਲ ਪਾਣੀ ਵਾਲਾ ਨੱਕਾ ਮੋੜ ਦੇਵੋ। ਜਦੋਂ ਗੁਰਦੀਪ ਸਿੰਘ ਹੇਠਾਂ ਝੁਕਿਆ, ਝੁੱਕ ਕੇ ਕਹੀ ਨਾਲ ਪਾਣੀ ਵਾਲਾ ਨੱਕਾ ਮੋੜਨ ਲੱਗਾ ਤਾਂ ਜੀਵਨ ਆਪਣੇ ਪਾਪਾ ਨੂੰ ਧੌਣ ਤੋਂ ਫੜ ਕੇ ਉਸੇ ਕਹੀ ਉੱਤੇ ਜ਼ੋਰ ਦੀ ਧੱਕਾ ਮਾਰ ਦਿੰਦਾ ਹੈ। ਫਿਰ ਉਹ ਗੁਰਦੀਪ ਸਿੰਘ ਦੇ ਉੱਤੇ ਬੈਠ ਜਾਂਦਾ ਹੈ। ਉਸ ਕੋਲੋਂ ਕਹੀ ਖੋਹ ਕੇ ਉਸ ਦੇ ਗਲ ਤੇ ਵੱਖੀਆਂ ਵਿੱਚ ਕਿਰਚਾਂ ਨਾਲ ਵਾਰ ਕਰਦਾ ਹੈ।
ਆਪਣੇ ਪਿਤਾ ਦੇ ਉੱਪਰ ਤਿੰਨ ਚਾਰ ਵਾਰ ਕਰਦਾ ਤਾਂ ਉਸ ਦਾ ਪਿਤਾ ਉਸ ਨੂੰ ਹੱਥ ਜੋੜਦਾ, ਮਿੰਨਤਾਂ ਕਰਦਾ, ਤੂੰ ਮੇਰੀ ਜਾਨ ਬਖਸ਼ ਦੇ। ਪਰ ਜੀਵਨ ਸਿੰਘ ਨੂੰ ਆਪਣੇ ਪਿਓ ਤੇ ਭੋਰਾ ਜਿੰਨਾ ਵੀ ਤਰਸ ਨਹੀਂ ਆਉਂਦਾ। ਉਹ ਉਸ ਦੀ ਜਾਨ ਲੈ ਕੇ ਰਹਿੰਦਾ। ਫਿਰ ਉਹ ਖੁਦ ਨੂੰ ਥੋੜ੍ਹੀਆਂ ਬਹੁਤੀਆਂ ਸੱਟਾਂ ਫੇਟਾਂ ਲਾ ਲੈਂਦਾ, ਫਿਰ ਦੌੜਦਾ ਹੋਇਆ ਘਰ ਆ ਜਾਂਦਾ ਤੇ ਘਰਦਿਆਂ ਨੂੰ ਕਹਿੰਦਾ, ਸਾਨੂੰ ਉੱਥੇ ਬੰਦਿਆਂ ਨੇ ਘੇਰ ਲਿਆ, ਪਾਪਾ ਨੂੰ ਉਹਨਾਂ ਨੇ ਮਾਰ ਦਿੱਤਾ, ਹਾਏ ਮੇਰੇ ਪਾਪਾ ਨੂੰ ਉਹਨਾਂ ਮਾਰ ਦਿੱਤਾ। ਇਸ ਤਰ੍ਹਾਂ ਉਹ ਝੂਠਾ ਨਾਟਕ ਰਚਦਾ। ਇਸ ਤਰ੍ਹਾਂ ਸਭ ਨੂੰ ਜਿਵੇਂ ਹੀ ਪਤਾ ਲੱਗਦਾ ਗੁਰਦੀਪ ਸਿੰਘ ਦੀ ਮੌਤ ਬਾਰੇ, ਸਭ ਨੂੰ ਸੁਣ ਕੇ ਬਹੁਤ ਹੈਰਾਨੀ ਹੁੰਦੀ ਕਿ ਗੁਰਦੀਪ ਸਿੰਘ ਦਾ ਦੁਸ਼ਮਣ ਕੌਣ ਹੋ ਸਕਦਾ ਹੈ, ਕਿਉਂਕਿ ਗੁਰਦੀਪ ਸਿੰਘ ਨੇ ਅੱਜ ਤੱਕ ਕਿਸੇ ਨਾਲ ਨੀਵੀਂ ਉੱਚੀ ਆਵਾਜ਼ ਵਿੱਚ ਗੱਲ ਨਹੀਂ ਕੀਤੀ ਸੀ। ਅਜਿਹੀ ਗੁਰਦੀਪ ਸਿੰਘ ਦੀ ਕਿਸੇ ਨਾਲ ਦੁਸ਼ਮਣੀ ਵੀ ਨਹੀਂ ਸੀ ਕਿ ਉਸਨੇ ਗੁਰਦੀਪ ਸਿੰਘ ਦੀ ਜਾਨ ਹੀ ਲੈ ਲਈ। ਸਭ ਨੂੰ ਗੁਰਦੀਪ ਸਿੰਘ ਦੇ ਕਤਲ ਦੀ ਗੱਲ ਸੁਣ ਕੇ ਹੈਰਾਨੀ ਸੀ, ਨਾਲ ਹੀ ਸਦਮਾ ਸੀ। ਗੁਰਦੀਪ ਸਿੰਘ ਦਾ ਪੁੱਤਰ ਜੀਵਨ ਸਿੰਘ ਸਭ ਲੋਕਾਂ ਵਿੱਚ ਉੱਚੀ ਉੱਚੀ ਰੋ ਕੇ ਆਪਣੀਆਂ ਪਿਤਾ ਦੀ ਮੌਤ ਦਾ ਸ਼ੋਕ ਮਨਾ ਰਿਹਾ ਸੀ। ਗੁਰਦੀਪ ਸਿੰਘ ਦੀ ਮੌਤ ਮੌਤ ਨਹੀਂ, ਕਤਲ ਸੀ। ਇਸ ਲਈ ਪੁਲਿਸ ਵੀ ਕਾਰ ਪੁਲਿਸ ਦੀ ਕਾਰਵਾਈ ਬਣਦੀ ਸੀ। ਗੁਰਦੀਪ ਸਿੰਘ ਦੀ ਮੌਤ ਦਾ ਇਕਲੌਤਾ ਗਵਾਹ ਉਸ ਦਾ ਪੁੱਤਰ ਜੀਵਨ ਸਿੰਘ ਹੀ ਸੀ। ਇਸ ਤਰ੍ਹਾਂ ਪੁਲਿਸ ਨੇ ਉਸ ਤੋਂ ਪੁੱਛਤਾਛ ਕਰਨੀ ਹੀ ਸੀ। ਗੁਰਦੀਪ ਸਿੰਘ ਦੇ ਪੁੱਤਰ ਜੀਵਨ ਸਿੰਘ ਤੋਂ ਜਦੋਂ ਪੁਲਿਸ ਨੇ ਬਿਆਨ ਲੈਣੇ ਸ਼ੁਰੂ ਕੀਤੇ ਤਾਂ ਗੁਰਦੀਪ ਸਿੰਘ ਦਾ ਪੁੱਤਰ ਜੀਵਨ ਸਿੰਘ ਆਪਣੇ ਬਿਆਨਾਂ ਤੋਂ ਅਟਕਦਾ ਤੇ ਬਦਲਦਾ ਦਿਖਾਈ ਦਿੱਤਾ। ਇੱਕ ਵਾਰ ਪੁਲਿਸ ਨੇ ਗੁਰਦੀਪ ਸਿੰਘ ਦਾ ਅੰਤਿਮ ਸੰਸਕਾਰ ਤਾਂ ਹੋਣ ਦਿੱਤਾ, ਫਿਰ ਪੁਲਿਸ ਨੇ ਜੀਵਨ ਸਿੰਘ ਦੀ ਰਿਮਾਂਡ ਦਾ ਆਰਡਰ ਲਏ। ਜੀਵਨ ਸਿੰਘ ਨੇ ਆਪਣੇ ਪਿਤਾ ਨੂੰ ਮਾਰਨ ਦਾ ਕਾਰਨ ਤੇ ਮਾਰਨ ਦੀ ਵਿਉਂਤ ਤੇ ਬਾਕੀ ਸਾਰੇ ਅਪਰਾਧ ਮੰਨੇ। ਉਸ ਨੇ ਹੋਰ ਵੀ ਜੋ ਅੱਗੇ ਅਪਰਾਧ ਕਰਨੇ ਸੀ ਜਾਂ ਪਿੱਛੇ ਅਪਰਾਧ ਕੀਤੇ ਸੀ, ਉਸਨੇ ਸਾਰੇ ਅਪਰਾਧ ਮੰਨੇ। ਇਸ ਜ਼ੁਲਮ ਲਈ ਉਸ ਨੂੰ ਉਮਰ ਕੈਦ ਦੀ ਸਜ਼ਾ ਹੋਈ। ਬੇਸ਼ੱਕ ਜੀਵਨ ਸਿੰਘ ਨੂੰ ਆਪਣੇ ਕੀਤੇ ਦੀ ਸਜ਼ਾ ਮਿਲ ਗਈ ਤੇ ਸੋਚਿਆ ਜਾਵੇ ਇਹ ਸਜ਼ਾ ਬਹੁਤ ਥੋੜ੍ਹੀ ਸੀ। ਦੁਨੀਆ ਵਿੱਚ ਇੱਕ ਪਿਤਾ ਸਭ ਤੋਂ ਵੱਧ ਵਿਸ਼ਵਾਸ ਆਪਣੇ ਪੁੱਤਰ ਤੇ ਹੀ ਕਰਦਾ ਹੈ, ਪਰ ਜੀਵਨ ਸਿੰਘ ਦੇ ਇਸ ਕਦਮ ਨੇ ਪਿਓ ਪੁੱਤਰ ਦੇ ਰਿਸ਼ਤੇ ਵਿੱਚੋਂ ਵਿਸ਼ਵਾਸ ਨਾਮ ਦੀ ਚੀਜ਼ ਨੂੰ ਕਟਹਿਰੇ ਵਿੱਚ ਖੜ੍ਹਾ ਕਰ ਦਿੱਤਾ ਤੇ ਇਨਸਾਨੀਅਤ ਨਾਮ ਦੀ ਚੀਜ਼ ਨੂੰ ਵੀ ਦਾਅ 'ਤੇ ਲਾ ਦਿੱਤਾ। ਗੁਰਦੀਪ ਸਿੰਘ ਦੀ ਮੌਤ ਦਾ ਜਿੱਥੇ ਉਸਦੇ ਮਾਂ-ਪਿਓ ਤੇ ਬਹੁਤ ਦੁੱਖ ਦਾ ਸਦਮਾ ਸੀ, ਪੁੱਤਰ ਵੱਲੋਂ ਲਏ ਗਏ ਇਸ ਕਦਮ ਦੇ ਨਾਲ ਜੀਵਨ ਸਿੰਘ ਦੀ ਮਾਂ ਸ਼ਰਮ ਨਾਲ ਝੁਕ ਰਹੀ ਸੀ। ਕਹਿ ਰਹੀ ਸੀ, ਰੱਬਾ, ਅਜਿਹੇ ਪੁੱਤ ਨਾਲੋਂ ਮੈਂ ਬਾਂਝ ਹੀ ਚੰਗੀ ਸੀ। ਤੇ ਜੀਵਨ ਸਿੰਘ ਦੇ ਦਾਦਾ ਦਾਦੀ ਕਹਿ ਰਹੇ ਸੀ, ਜਿਸ ਮੂੰਹ ਨਾਲ ਰੱਬ ਕੋਲੋਂ ਤੈਨੂੰ ਮੰਗਿਆ ਸੀ, ਅੱਜ ਉਸ ਮੰਗ ਲਈ ਪਛਤਾਵਾ ਹੈ। ਇੱਕ ਪਾਸੇ ਗੁਰਦੀਪ ਸਿੰਘ ਦੀ ਮੌਤ ਦਾ ਦੁੱਖ, ਉਸ ਤੋਂ ਵੱਡਾ ਦੁੱਖ ਉਸ ਦਾ ਕਾਤਲ ਕੌਣ ਇਸ ਗੱਲ ਦਾ। ਗੁਰਦੀਪ ਸਿੰਘ ਇਸ ਦੁਨੀਆ ਤੋਂ ਚਲਿਆ ਗਿਆ ਤੇ ਉਸ ਦਾ ਪੁੱਤਰ ਜੇਲ੍ਹ ਵਿੱਚ ਚਲਿਆ ਗਿਆ। ਜਿਸ ਪੁੱਤਰ ਨੇ ਪਿਓ ਦੀਆਂ ਜ਼ਿੰਮੇਵਾਰੀਆਂ ਨੂੰ ਚੁੱਕਣਾ ਸੀ, ਉਸ ਪੁੱਤਰ ਨੇ ਹੀ ਪਿਓ ਨੂੰ ਖਾ ਲਿਆ। ਲੋਕ ਕਹਿ ਰਹੇ ਸੀ, ਰੱਬਾ ਅਜਿਹੇ ਪੁੱਤਰ ਨੂੰ ਨਰਕ ਵਿੱਚ ਵੀ ਜਗ੍ਹਾ ਨਾ ਮਿਲੇ। ਸੋ ਦੋਸਤੋ, ਤੁਹਾਨੂੰ ਇਹ ਮੇਰੀ ਸੱਚੀ ਕਹਾਣੀ ਕਿਵੇਂ ਦੀ ਲੱਗੀ? ਇਸ ਕਹਾਣੀ ਬਾਰੇ ਤੁਹਾਡੀ ਕੀ ਰਾਏ ਹੈ? ਆਪਣੀ ਰਾਏ ਜ਼ਰੂਰ ਭੇਜਣਾ। ਕਹਾਣੀ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।